ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਸਹੀ ਸੁਣਿਆ ਜੀ ਤੁਸੀਂ। ਆਪਾਂ ਸਿਰਫ ਅੱਸੀ ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ ਦਵਾਈ ਦੇਈਦੀ ਹੈ।
ਜੀ।
ਚਾਲੀ ਦਿਨ ਦਾ ਸਾਡਾ ਕੋਰਸ ਹੁੰਦਾ ਹੈ।
ਜੀ।
ਅੱਜ ਕੱਲ੍ਹ ਦੇਖੋ, ਮਰਦਾਨਾ ਕਮਜ਼ੋਰੀ ਦੇਖਣ ਨੂੰ ਆਉਂਦਾ ਹੈ ਕਿ ਮਰਦਾਨਾ ਕਮਜ਼ੋਰੀ ਕਈ ਕਾਰਨ ਨੇ।
ਜੀ।
ਆਪਾਂ ਸਾਰੇ ਅੱਜ ਕੱਲ੍ਹ ਗੱਲ ਤਾਂ ਕਰਦੇ ਹਾਂ ਪੁਰਾਣੇ ਬਜ਼ੁਰਗਾਂ ਦੀ, ਪਰ ਇਹ ਨਹੀਂ ਦੇਖਦੇ ਕਿ ਉਹ ਖਾਂਦੇ ਕੀ ਸੀ।
ਜੀ।
ਸਾਡੇ ਕੋਲ ਬਾਈ ਬਾਈ ਸਾਲ ਦੇ ਬੱਚੇ ਆਉਂਦੇ ਨੇ ਜਿਨ੍ਹਾਂ ਨੂੰ ਡਾਇਬਟੀਜ਼ ਹੋ ਜਾਂਦੀ ਹੈ, ਮਰਦਾਨਾ ਕਮਜ਼ੋਰੀ ਹੋ ਜਾਂਦੀ ਹੈ, ਵਿਆਹ ਤੋਂ ਪਹਿਲੇ ਹੀ ਬੱਚੇ ਖਰਾਬ ਹੋ ਗਏ ਨੇ। ਦੇਖੋ, ਭਸਮਾ ਦੀ ਮੈਂ ਗੱਲ ਕਰੂੰਗਾ ਜੀ। ਦੇਖੋ, ਪਹਿਲੀ ਗੱਲ ਤਾਂ ਭਸਮਾ ਹਰ ਬੰਦੇ ਵਾਸਤੇ ਨਹੀਂ ਬਣੀਆਂ। ਸਾਡੇ ਕੋਲ ਇਦਾਂ ਦੇ ਪੇਸ਼ੈਂਟ ਵੀ ਆਉਂਦੇ ਨੇ ਜਿਨ੍ਹਾਂ ਇਹ ਪ੍ਰੋਬਲਮ ਕਰਕੇ ਉਹਨਾਂ ਦੇ ਘਰ-ਬਾਰ ਉਜੜ ਗਏ ਨੇ। ਆਪਾਂ ਪੈਸੇ ਮਗਰ ਕਦੀ ਨਹੀਂ ਭੱਜੇ।
ਜੀ।
ਸਾਡੇ ਬਜ਼ੁਰਗ ਹਮੇਸ਼ਾ ਹੀ ਕਹਿੰਦੇ ਸੀ, ਮੈਂ ਹਰ ਵਾਰੀ ਇਹੀ ਕਹਿਣਾ, ਉਹ ਕਹਿੰਦੇ ਫੀਸ ਮਿਲੇ ਨਾ ਮਿਲੇ, ਅਸੀਸ ਜ਼ਰੂਰ ਮਿਲਣੀ ਚਾਹੀਦੀ ਸਾਨੂੰ।
ਜੀ।
ਜੇ ਕਿਸੇ ਨੂੰ ਇਹ ਦਿੱਕਤ ਹੈਗੀ ਹੈ, ਇਹਦਾ ਸ਼ੁਰੂਆਤੀ ਹੀ ਆਪਾਂ ਨੂੰ ਇਲਾਜ ਕਰਾਉਣਾ ਚਾਹੀਦਾ।
ਬਿਲਕੁਲ ਜੀ। ਹੂੰ। ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਵੈਦ ਸਾਹਿਬ ਕੋਲੇ, ਜਿਹੜੇ ਕਿ ਕਮਜ਼ੋਰੀ ਦੇ ਉੱਤੇ, ਮਰਦਾਨਾ ਕਮਜ਼ੋਰੀ ਦੇ ਉੱਤੇ ਬਹੁਤ ਹੀ ਜ਼ਿਆਦਾ ਸਰਚ ਕਰਕੇ ਤੇ ਉਸ 'ਤੇ ਕੰਮ ਕਰਦੇ ਨੇ। ਸੋ ਅੱਜ ਆਪਾਂ ਗੱਲ ਕਰਾਂਗੇ ਵੈਦ ਸਾਹਿਬ ਜੀ ਨਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸੋ ਵੈਦ ਸਾਹਿਬ ਜੀ, ਤੁਹਾਡੇ ਨਾਲ ਫੋਨ 'ਤੇ ਗੱਲਬਾਤ ਹੋਈ ਸੀ, ਤੁਸੀਂ ਜ਼ਿਆਦਾ ਗੱਲ ਕਰਦੇ ਆ, ਜਿਹੜਾ ਕੰਮ ਕਰਦੇ ਹੋ ਉਹ ਮਰਦਾਨਾ ਕਮਜ਼ੋਰੀ 'ਤੇ ਕਰਦੇ ਹੋ।
ਹਾਂਜੀ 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 ਹਾਂਜੀ।
ਸੋ ਮਰਦਾਨਾ ਕਮਜ਼ੋਰੀ ਬਾਰੇ ਸਾਨੂੰ ਥੋੜ੍ਹਾ ਬਹੁਤਾ ਦੱਸੋ ਦਰਸ਼ਕਾਂ ਨੂੰ ਵੀ ਕਿਵੇਂ ਠੀਕ ਹੁੰਦੀ ਹੈ।
ਮਰਦਾਨੇ ਕਮਜ਼ੋਰੀ ਦੇਖੋ, ਪਹਿਲੇ ਤਾਂ ਆਪਾਂ ਦੇਖਾਂਗੇ ਜੀ ਮਰਦਾਨਾ ਕਮਜ਼ੋਰੀ ਹੁੰਦੀ ਕਿਉਂ ਹੈ।
ਹਾਂਜੀ।
ਅੱਜ ਕੱਲ੍ਹ ਦੇਖੋ, ਮਰਦਾਨਾ ਕਮਜ਼ੋਰੀ ਦੇਖਣ ਨੂੰ ਆਉਂਦਾ ਹੈ ਕਿ ਮਰਦਾਨਾ ਕਮਜ਼ੋਰੀ ਕਈ ਕਾਰਨ ਨੇ।
ਜੀ।
ਪਹਿਲੇ ਤਾਂ ਸਿਰਫ ਇਹੀ ਹੁੰਦਾ ਸੀ ਕਿ ਜਿਹੜੀ ਕਮਜ਼ੋਰੀ ਹੈ ਉਹ ਬਚਪਨ ਦੀ ਗਲਤੀਆਂ ਦੇ ਕਾਰਨ ਹੋ ਗਿਆ ਜਾਂ ਆਪਾਂ ਕੋਈ ਗਲਤ ਪ੍ਰੋਡਕਟ ਖਾ ਲਏ ਉਹਦਾ ਕਰਕੇ ਹੁੰਦੀ ਸੀ।
ਜੀ। ਜੀ।
ਲੇਕਿਨ ਹੁਣ ਦੇਖਣ ਨੂੰ ਆ ਰਿਹਾ ਇਹਦੇ ਕਈ ਕਾਰਨ ਨੇ, ਜਿਹਨਾਂ ਸਭ ਤੋਂ ਵੱਡਾ ਕਾਰਨ ਆ ਰਿਹਾ ਇੱਕ ਸਟ੍ਰੈਸ ਆ ਰਿਹਾ, ਇੱਕ ਡਾਇਬਟੀਜ਼ ਆ ਰਿਹਾ, ਬੀਪੀ ਆ ਰਿਹਾ, ਕਈ ਕਾਰਨ ਨੇ।
ਜੀ। ਜੀ।
ਸਾਡਾ ਖਾਣ ਪੀਣ ਆ ਰਿਹਾ, ਖਾਣ ਪੀਣ ਅੱਜ ਕੱਲ੍ਹ ਬਿਲਕੁਲ ਅੱਛਾ ਨਹੀਂ ਹੈਗਾ।
ਜੀ।
ਖਾਣ ਪੀਣ ਦੇ ਵਿੱਚ ਆਪਾਂ ਜੋ ਚੀਜ਼ਾਂ ਖਾਏ ਨੇ, ਆਪਾਂ ਸਿਰਫ ਸਪਲੀਮੈਂਟ ਵੱਲ ਜਾ ਰਹੇ ਹਾਂ, ਦਵਾਈਆਂ ਵੱਲ ਜਾ ਰਹੇ ਹਾਂ, ਜਦ ਕਿ ਆਪਣਾ ਉਸ ਪਰਮਾਤਮਾ ਦੀ ਇੰਨੀ ਦੇਣ ਹੈ, ਇੰਨਾ ਕੁਝ ਖਾਣ ਪੀਣ ਨੂੰ ਹੈਗਾ, ਚੰਗੀ ਖੁਰਾਕ ਖਾਵਾਂਗੇ ਉਹਨਾਂ ਨਾਲ ਇਹ ਚੀਜ਼ਾਂ 'ਤੇ ਬਹੁਤ ਫਰਕ ਪੈਂਦਾ।
ਜੀ।
ਜਦ ਕਿ ਆਪਾਂ ਨੂੰ ਦੇਖਣ ਨੂੰ ਆਉਂਦਾ ਕਿ ਲੋਕੀ ਦਵਾਈਆਂ ਨੂੰ ਪਹਿਲੇ ਤਵੱਜੂ ਦਿੰਦੇ ਨੇ, ਇਹ ਚੀਜ਼ਾਂ ਬਾਅਦ ਨੇ, ਜਿੰਨਾ ਕਰਕੇ ਇਹ ਕਮਜ਼ੋਰੀ ਆ ਜਾਂਦੀ ਹੈ ਉਹਨਾਂ ਨੂੰ।
ਕਿਹੜੀਆਂ ਕਿਹੜੀਆਂ ਚੀਜ਼ਾਂ ਖਾਣ ਦੇ ਨਾਲ ਆਪਾਂ ਨੂੰ ਕਮਜ਼ੋਰੀਆਂ ਆਉਂਦੀਆਂ, ਕਾਰਨ ਕੀ ਇਹਦਾ?
ਕਮਜ਼ੋਰੀ ਦੇਖੋ ਜੀ, ਅੱਜ ਕੱਲ੍ਹ ਸਭ ਤੋਂ ਵੱਡਾ ਕਾਰਨ ਹੈਗਾ ਇੱਕ ਫਾਸਟ ਫੂਡ।
ਜੀ।
ਫਾਸਟ ਫੂਡ ਦਾ ਬੜਾ ਵੱਡਾ ਰੋਲ ਹੈਗਾ ਕਮਜ਼ੋਰੀ ਦੇ ਆਉਣ 'ਚ, ਕਿਉਂਕਿ ਇਹਦੇ ਵਿੱਚ ਜਿਹੜੇ ਕੈਮੀਕਲ ਜਿਹੜੇ ਯੂਜ਼ ਕੀਤੇ ਜਾਂਦੇ ਆ, ਜਿਹੜੇ ਬਾਕੀ ਕੰਟਰੀਆਂ 'ਚ ਬੈਨ ਹੈਗੇ ਆ, ਵੈਸਟਰਨ ਕੰਟਰੀਆਂ ਦੇ ਵਿੱਚ ਬਿਲਕੁਲ ਬੈਨ ਹੈ, ਉਹ ਚੀਜ਼ਾਂ ਇੱਥੇ ਯੂਜ਼ ਹੁੰਦੀਆਂ ਅਤੇ ਜਿਸ ਕਰਕੇ ਕਮਜ਼ੋਰੀ ਬਹੁਤ ਜ਼ਿਆਦਾ ਆ ਜਾਂਦੀ ਹੈ, ਨਸਾਂ ਵੀਕ ਹੋ ਜਾਂਦੀਆਂ।
ਜੀ। ਹੂੰ। ਹੂੰ।
ਕੁਝ ਬੰਦੇ ਦੀ ਆਪਣੀ ਗਲਤੀਆਂ ਹੁੰਦੀਆਂ, ਆਪਾਂ ਪਹਿਲੇ ਧਿਆਨ ਨਹੀਂ ਦਿੰਦੇ, ਜਦੋਂ ਬਿਮਾਰੀ ਕਰੋਨਿਕ ਜਦੋਂ ਗੰਭੀਰ ਹੋ ਜਾਂਦੀ ਹੈ ਫਿਰ ਆਪਾਂ ਆਉਂਦੇ ਹਾਂ ਜੀ।
ਜੀ। ਇਹ ਤੁਸੀਂ ਇਹ ਦੱਸੋ ਵੀ ਖਾਣਾ ਕੀ ਚਾਹੀਦਾ ਜਿਹਦੇ ਨਾਲ ਇਹ ਬਿਮਾਰੀਆਂ ਤੋਂ ਆਪਾਂ ਕੰਟਰੋਲ ਕਰ ਸਕੀਏ।
ਇਹਦੇ ਵਿੱਚ ਦੇਖੋ, ਅਪ ਆਪਣੇ ਜਿਹੜੇ ਪੁਰਾਣੇ ਬਜ਼ੁਰਗਾਂ ਦੀ ਡਾਈਟ ਸੀਗੀ, ਉਹ ਚੀਜ਼ ਦਾ ਬੜਾ ਵੱਡਾ ਰੋਲ ਹੈ ਇਹਦੇ ਵਿੱਚ।
ਜੀ। ਜੀ।
ਪੁਰਾਣੇ ਬਜ਼ੁਰਗ ਕਿਉਂ ਇਹ ਬਿਮਾਰੀ ਨਾਲ ਗ੍ਰਸਤ ਨਹੀਂ ਹੁੰਦੇ ਸੀ?
ਜੀ।
ਕਿਉਂ ਉਹਨਾਂ ਦੇ ਖਾਣ ਪੀਣ ਵਧੀਆ ਸੀ।
ਜੀ।
ਆਪਾਂ ਸਾਰੇ ਅੱਜ ਕੱਲ੍ਹ ਗੱਲ ਤਾਂ ਕਰਦੇ ਹਾਂ ਪੁਰਾਣੇ ਬਜ਼ੁਰਗਾਂ ਦੀ, ਪਰ ਇਹ ਨਹੀਂ ਦੇਖਦੇ ਕਿ ਉਹ ਖਾਂਦੇ ਕੀ ਸੀ।
ਜੀ। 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 ਜੀ।
ਅੱਜ ਪੁਰਾਣੇ ਬਜ਼ੁਰਗ ਵਧੀਆ ਡਰਾਈ ਫਰੂਟਸ ਖਾਂਦੇ ਸੀਗੇ, ਆਪਣਾ ਕਹਿੰਦੇ ਵਧੀਆ ਚੀਜ਼ਾਂ ਖਾਂਦੇ ਸੀ, ਜਵਾਰ ਦਾ ਆਟਾ ਖਾਂਦੇ ਸੀ, ਮੱਕੀ ਦਾ ਆਟਾ ਖਾਂਦੇ ਸੀ, ਬਾਜਰੇ ਦਾ ਆਟਾ ਖਾਂਦੇ ਸੀ, ਚੰਗੀਆਂ ਚੀਜ਼ਾਂ ਖਾਂਦੇ ਸੀ, ਜੋ ਅੱਜ ਕੱਲ੍ਹ ਬਿਲਕੁਲ ਨਹੀਂ ਹੈ।
ਜੀ।
ਅੱਜ ਕੱਲ੍ਹ ਦੇਖੋ ਜੀ, ਆਪਾਂ ਅਗਰ ਫੋਨ ਮਾਰਦੇ ਹਾਂ, ਸਾਰਾ ਕੁਝ ਘਰੇ ਪਹੁੰਚ ਜਾਂਦਾ ਫਾਸਟ ਫੂਡ ਮਿੰਟ ਦੇ ਵਿੱਚ, ਠੀਕ ਹੈ ਜੀ।
ਹੂੰ।
ਜਿਹੜੀ ਚੀਜ਼ਾਂ ਸਾਡਾ ਮੈਟਾਬੋਲਿਜ਼ਮ ਖਰਾਬ ਕਰ ਦਿੰਦੀਆਂ, ਉਹਨਾਂ ਆਪਣੀ ਨਸਾਂ ਵੀਕ ਹੁੰਦੀਆਂ, ਬਲੱਡ ਸਰਕਲ ਖਤਮ ਹੋ ਜਾਂਦਾ। ਅੱਜ ਕੱਲ੍ਹ ਦੇਖਣ ਨੂੰ ਆਉਂਦਾ ਸਾਡੇ ਕੋਲ ਬਾਈ ਬਾਈ ਸਾਲ ਦੇ ਬੱਚੇ ਆਉਂਦੇ ਨੇ ਜਿਨ੍ਹਾਂ ਨੂੰ ਡਾਇਬਟੀਜ਼ ਹੋ ਜਾਂਦੀ ਹੈ, ਮਰਦਾਨਾ ਕਮਜ਼ੋਰੀ ਹੋ ਜਾਂਦੀ ਹੈ, ਵਿਆਹ ਤੋਂ ਪਹਿਲੇ ਬੱਚੇ ਖਰਾਬ ਹੋ ਗਏ ਨੇ ਦੇਖੋ।
ਸੋ ਵੈਦ ਸਾਹਿਬ, ਸਾਨੂੰ ਉਹ ਨੁਸਖੇ ਬਾਰੇ ਦੱਸੋ ਜਿਹੜੇ ਨਾ ਦੁਬਈ ਦੇ ਵਿੱਚ ਸ਼ੇਖ ਵੀ ਖਾਂਦੇ ਆ ਤੇ ਸਪੈਸ਼ਲ ਜਿਹੜਾ ਹਿਆਤ ਆ ਤੁਹਾਡੇ ਕੋਲੇ, ਉਸ ਬਾਰੇ ਸਾਨੂੰ ਥੋੜ੍ਹੀ ਜਿਹੀ ਨਾ ਚੱਜ ਨਾਲ ਜੋ ਡੂੰਘੀ ਜਾਣਕਾਰੀ ਦਿਓ, ਕਿਉਂਕਿ ਉਹਦੇ ਚਰਚੇ ਬਹੁਤ ਜ਼ਿਆਦੇ ਆ ਬਾਹਰ ਵੀ।
ਹਾਂਜੀ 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 ਜਿਹੜਾ ਉਹ ਨੁਸਖੇ ਤੁਸੀਂ ਗੱਲ ਕਰ ਰਹੇ ਹੋ, ਉਹ ਨੁਸਖਾ ਬਹੁਤ ਹੀ ਜ਼ਬਰਦਸਤ ਨੁਸਖਾ ਜਿਹੜੀ ਤੁਸੀਂ ਗੱਲ ਕੀਤੀ ਹੈ।
ਜੀ।
ਉਹਦੇ 'ਚ ਸਾਡੇ ਕੋਲ ਤਿੰਨ ਪੈਕੇਜ ਹੈਗੇ ਨੇ, ਇੱਕ ਅਲ ਹਬੀਬੀ ਹਿਆਤ ਹੈਗਾ, ਇੱਕ ਸਿਕੰਦਰ ਆਜ਼ਮ ਹੈਗਾ, ਇੱਕ ਬਤਲ ਕੋਈ ਲਬੀਬ ਹੈਗਾ।
ਜੀ। ਜੀ। ਜੀ।
ਇਹ ਇੰਨੇ ਕਾਰਗਰ ਨੁਸਖੇ ਹੈਗੇ ਨਾ, ਇਹ ਜਿਹੜੇ ਆਪਾਂ ਆਪ ਤਿਆਰ ਕਰਦੇ ਹਾਂ, ਪਿਓਰ ਰਸ ਰਸਾਇਣ ਪਾਉਂਦੇ ਹਾਂ।
ਜੀ।
ਮੈਂ ਕਹਿੰਦਾ ਸ਼ੇਖ ਤੱਕ ਸਾਡੇ ਕੋਲ ਮੰਗਾਉਂਦੇ ਨੇ। ਮੈਂ ਕਹਿੰਦਾ ਤੁਸੀਂ ਆਪ ਦੇਖਿਆ ਹੋਵੇਗਾ, ਦੇਖੋ ਤਿੰਨ ਤਿੰਨ ਵਿਆਹ, ਚਾਰ ਚਾਰ ਵਿਆਹ ਕਿਉਂ ਕਰਦੇ ਨੇ?
ਜੀ।
ਕਦੀ ਵੀ ਜ਼ਿੰਦਗੀ ਤੁਸੀਂ ਸੁਣਿਆ ਨਹੀਂ ਹੋਏਗਾ ਕਿ ਉਹਨਾਂ ਨੂੰ ਕਦੀ ਕਮਜ਼ੋਰੀ ਦੀ ਪ੍ਰੋਬਲਮ ਹੁੰਦੀ ਹੈ।
ਜੀ। ਜੀ।
ਕਿਉਂ? ਇੱਕ ਤਾਂ ਉਹਨਾਂ ਦਾ ਖਾਣਾ ਪੀਣਾ ਵਧੀਆ, ਉਸ ਤੋਂ ਪਰਮਾਤਮਾ ਦੀ ਕਿਰਪਾ ਨਾਲ ਪਰਮਾਤਮਾ ਨੇ ਕੁਝ ਇੱਦਾਂ ਦੀ ਜੜੀ ਬੂਟੀਆਂ ਦੇ ਵਿੱਚ, ਕੁਝ ਇੱਦਾਂ ਦੇ ਰਸ ਰਸਾਇਣਾਂ 'ਚ ਇੱਦਾਂ ਦੀ ਸ਼ਕਤੀ ਪਾਈ ਹੈ ਜਿਹੜੀ ਸਾਡੀ ਕੁਦਰਤੀ ਤੌਰ 'ਤੇ ਸਾਡੀ ਬੋਡੀ ਦੇ ਵਿੱਚ ਹੁੰਦੀ ਹੈ।
ਜੀ। ਜੀ। ਜੀ।
ਬਸ ਉਹੀ ਚੀਜ਼ਾਂ ਆਪਾਂ ਪਿਓਰ ਯੂਜ਼ ਕਰੀਦੀਆਂ।
ਜੀ।
ਸਿਰ ਤੋਂ ਲੈ ਕੇ ਪੈਰ ਤੱਕ ਹਰ ਕਮਜ਼ੋਰੀ ਦਾ ਇਲਾਜ, ਰਾਮਬਾਣ ਇਲਾਜ ਹੈਗਾ ਜੀ ਉਹ। ਉਹਦੇ ਵਿੱਚ ਤੁਹਾਡੀ ਸਟ੍ਰੈਸ ਦਾ ਪ੍ਰੋਬਲਮ ਆ ਗਈ ਜਾਂ ਕੋਈ ਵੀ ਪ੍ਰੋਬਲਮ ਆ ਗਈ, ਮਰਦਾਨਾ ਕਮਜ਼ੋਰੀ ਦੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਗਈ, ਹਰ ਚੀਜ਼ ਦਾ ਪ੍ਰੋਬਲਮ ਦਾ ਜੜ੍ਹ ਤੋਂ ਇਲਾਜ ਉਹੀ ਹੈ ਸਾਡਾ ਸਪੈਸ਼ਲ ਨੁਸਖਾ ਜਿਹੜਾ ਤੁਹਾਨੂੰ ਮੈਂ ਦੱਸਿਆ ਅਲ ਹਬੀਬੀ ਹਿਆਤ ਵਿੱਚ।
ਠੀਕ ਹੈ ਜੀ। ਜੀ। ਆਲਾ ਵੀ ਹਿਆਤ।
ਹਾਂਜੀ ਹਾਂਜੀ। ਜਿਹੜੇ ਆਪਣੇ ਸਪੈਸ਼ਲ ਨੁਸਖੇ ਹੈਗੇ ਆ, ਤੁਹਾਨੂੰ ਦੱਸਿਆ ਕਿ ਆਪਾਂ ਸਪੈਸ਼ਲ ਜਿਹੜੇ ਆਪ ਬਣਾਈ ਦੇ ਆ, ਉਹ 'ਚ ਅਲ ਹਬੀਬੀ ਹਿਆਤ ਹੋ ਗਿਆ, ਠੀਕ ਹੈ ਜੀ, ਸਿਕੰਦਰ ਆਜ਼ਮ ਲਬੀਬ ਹੋ ਗਿਆ, ਬਤਲ ਕੋਈ ਲਬੀਬ ਹੋ ਗਿਆ, ਇਹ ਚੀਜ਼ਾਂ ਆਪਾਂ ਆਪ ਬਣਾਈ ਦੀਆਂ ਤਾਂ ਕਿ ਇਹ ਸਾਡੇ ਆਪਣੇ ਸਾਡੇ ਬਜ਼ੁਰਗਾਂ ਦੇ, ਸਾਡੇ ਦਾਦਾ ਪਰਦਾਦਾ ਜੀ ਦੇ ਨੁਸਖੇ ਦਿੱਤੇ ਹੋਏ ਆ।
ਜੀ। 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 ਠੀਕ ਹੈ ਜੀ। ਹੂੰ।
ਸਾਨੂੰ ਸੱਠ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਸੇਵਾ ਕਰਦੇ ਨੂੰ, ਜਿਹੜੀ ਦਿਲੋਂ ਆਪਾਂ ਸੇਵਾ ਕਰ ਰਹੇ ਹਾਂ।
ਠੀਕ ਹੈ ਜੀ।
ਇਹ ਨੁਸਖੇ ਬੜੇ ਹੀ ਕਾਰਗਰ ਹੈ।
ਜੀ।
ਇਹਦੇ 'ਚ ਆਪਾਂ ਪਿਓਰ ਰਸ ਰਸਾਇਣ ਪਾਈ ਦੇ ਹੈ ਤਾਂ ਕਿ ਮੈਂ ਕਹਿੰਦਾ ਤੁਹਾਡੇ ਸਿਰ ਤੋਂ ਲੈ ਕੇ ਪੈਰ ਤੱਕ ਹਰ ਕਮਜ਼ੋਰੀ ਦਾ ਵਾਣ।
ਹੂੰ। ਇਹ ਦੁੱਧ, ਦਹੀਂ, ਘਿਓ ਇਹ ਤਾਂ ਡਾਕਟਰਾਂ ਨੇ ਬੰਦ ਕਰ ਦਿੱਤਾ, ਫਿਰ ਖਾਣ ਕੀ?
ਮੈਂ ਕਿਹਾ ਜੀ ਦੇਖੋ, ਇਹ ਪੁਰਾਣੀ ਖੁਰਾਕਾਂ ਹੈਗੀਆਂ, ਇਹ ਚੀਜ਼ਾਂ ਬੰਦ ਨਹੀਂ ਕਰਨੀਆਂ।
ਜੀ।
ਇਹ ਬੰਦ ਕਰਨ ਦਾ ਵੀ ਇੱਕ ਰੋਲ ਹੁੰਦਾ ਇਹਦੇ ਵਿੱਚ।
ਹਾਂਜੀ।
ਇਹ ਚੀਜ਼ਾਂ ਕਿਉਂ ਬੰਦ ਕਰਨੀਆਂ?
ਹਾਂਜੀ।
ਦੇਖੋ, ਜਿਹੜੇ ਬੰਦੇ ਨੂੰ ਕੋਈ ਪ੍ਰੋਬਲਮ ਹੈ, ਇਹ ਤੋਂ ਅਲਰਜੀ ਹੈ ਜਾਂ ਇਹਦਾ ਦਿੱਕਤ ਹੈ, ਜਿਹੜਾ ਬੰਦੇ ਨਹੀਂ ਸਾਡੇ ਅੰਦਰ ਦੇਖੋ ਕਈਆਂ ਦੇ ਆਪਾਂ ਦੇਖਣ ਨੂੰ ਆਉਂਦਾ ਲੀਵਰ ਦੇ ਵਿੱਚ ਗਰਮੀ ਹੈ, ਉਹਨੂੰ ਹੁਣ ਆਪਾਂ ਕੀ ਦੇਵਾਂਗੇ ਦੱਸੋ?
ਜੀ। ਜੀ।
ਉਹਨੂੰ ਕੋਈ ਆਪਾਂ ਡਰਾਈ ਫਰੂਟ ਖਾਣ ਨੂੰ ਤਾਂ ਕਹਿ ਨਹੀਂ ਸਕਦੇ ਕਿਉਂਕਿ ਉਹ ਪਹਿਲੀ ਉਹਦੇ ਅੰਦਰ ਇੰਨੀ ਗਰਮੀ ਹੈ, ਨਾ ਕੋਈ ਆਪਾਂ ਉਹਨੂੰ ਉਹਨਾਂ ਕੋਲ ਭਸਮਾਂ ਦੇ ਸਕਦੇ ਹਾਂ।
ਜੀ। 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 ਜੀ।
ਉਸ ਅਕੋਰਡਿੰਗ ਹੀ ਅਗਲੇ ਨੂੰ ਡਾਈਟ ਦਾ ਧਿਆਨ ਰੱਖਣਾ ਚਾਹੀਦਾ। ਆਪਾਂ ਉਹਨੂੰ ਕਹਿੰਦੇ ਕੱਚੀ ਲੱਸੀ ਪੀਓ, ਦੁੱਧ ਦੀ ਲੱਸੀ ਪੀਓ, ਦਹੀਂ ਖਾਓ, ਜਿੰਨਾ ਮਰਜ਼ੀ ਫਰੂਟ ਖਾਓ, ਸਲਾਦ ਖਾਓ, ਬਹੁਤ ਚੀਜ਼ਾਂ ਹੈਗੀਆਂ ਜ਼ਿੰਦਗੀ।
ਜੀ। ਅੱਛਾ, ਇੱਕ ਉਹ ਜੇ ਜਿਹੜੇ ਵੈਦ ਕੋਲ ਵੀ ਜਾਈਦਾ ਉਹ ਭਸਮਾਂ ਦੇ ਬਹੁਤ ਜ਼ੋਰ ਦਿੱਤਾ ਹੋਇਆ ਵੀ ਆਹ ਭਸਮ ਖਾ ਲਓ, ਆਹ ਭਸਮ ਖਾ ਲਓ, ਇਹਦੇ ਨਾਲ ਇੱਦਾਂ ਬਿਮਾਰੀ ਠੀਕ ਹੋ ਜਾਊ। ਕੀ ਭਸਮਾਂ ਖਾਣੀਆਂ ਚਾਹੀਦੀਆਂ ਜਾਂ ਨਹੀਂ?
ਠੀਕ ਹੈ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਦੇਖੋ, ਭਸਮਾਂ ਦੀ ਮੈਂ ਗੱਲ ਕਰੂੰਗਾ ਜੀ। ਦੇਖੋ, ਪਹਿਲੀ ਗੱਲ ਤਾਂ ਭਸਮਾਂ ਹਰ ਬੰਦੇ ਵਾਸਤੇ ਨਹੀਂ ਬਣੀਆਂ, ਮੈਂ ਦੁਬਾਰਾ ਰਿਪੀਟ ਕਰਨਾ ਚਾਹੂੰਗਾ, ਭਸਮਾ ਹਰ ਬੰਦੇ ਵਾਸਤੇ ਨਹੀਂ ਬਣੀਆਂ ਜੀ।
ਜੀ।
ਇਹ ਸਰੀਰ ਟੂ ਸਰੀਰ ਵੈਰੀ ਕਰਦਾ ਹੈ।
ਜੀ।
ਆਪਾਂ ਨੂੰ ਦੇਖਣਾ ਹੁੰਦਾ। ਹੁਣ ਦੇਖੋ ਸਾਡੇ ਇੱਥੇ ਕੀ ਹੈ, ਸਾਡੇ ਕੋਲ ਪੇਸ਼ੈਂਟ ਆਂਦਾ ਹੈ ਜੀ, ਆਪਾਂ ਅਗਲੇ ਨੂੰ ਦਸ ਮਿੰਟ ਗੱਲ ਕਰੀਦੀ ਹੈ, ਪੰਦਰਾਂ ਮਿੰਟ ਗੱਲ ਕਰੀਦੀ ਹੈ, ਅੱਧਾ ਘੰਟਾ ਗੱਲ ਕਰੀਦੀ ਹੈ, ਸਾਨੂੰ ਕੋਈ ਗੱਲ ਹੀ ਨਹੀਂ, ਬਾਹਰ ਚਾਹੇ ਦਸ ਬੰਦੇ ਬੈਠੇ ਹੋਣ, ਪੂਰੀ ਤਸੱਲੀ ਨਾਲ ਅਗਰ ਉਹਨਾਂ ਦੀ ਹਿਸਟਰੀ ਚੈੱਕ ਕਰੀਦੀ ਹੈ ਕਿ ਪ੍ਰੋਬਲਮ ਕਿਉਂ ਹੈ, ਕਿੰਨੀ ਦੇਰ ਤੋਂ ਹੈ, ਕਿਉਂ ਆਈ ਹੈ, ਕਿਸ ਕਾਰਨ ਆਈ ਹੈ।
ਹੂੰ। ਜੀ। ਜੀ। ਜੀ।
ਮੈਂ ਸਾਡੇ ਕੋਲ ਇੱਦਾਂ ਦੇ ਪੇਸ਼ੈਂਟ ਵੀ ਆਉਂਦੇ ਨੇ ਜਿਨ੍ਹਾਂ ਇਹ ਪ੍ਰੋਬਲਮ ਕਰਕੇ ਉਹਨਾਂ ਦੇ ਘਰ-ਬਾਰ ਉਜੜ ਗਏ ਨੇ, ਦੋ ਦੋ ਵਿਆਹ ਕਰਾ ਕੇ ਵੀ ਅੱਜ ਕੱਲ੍ਹ ਛੜੇ ਹੈਗੇ ਨੇ, ਡਿਵੋਰਸ ਹੋ ਜਾਂਦੇ ਨੇ।
ਜੀ। ਜੀ।
ਇਸ ਕਰਕੇ ਮੇਨ ਚੱਕਰ ਇਹ ਹੈ, ਬਾਕੀ ਗੱਲ ਇਹ ਹੈ ਭਸਮਾ ਦੀ, ਭਸਮਾ ਉਹਨਾਂ ਵਾਸਤੇ ਬਣੀ ਹੈ ਜਿਹੜੇ ਇਹ ਚੀਜ਼ ਨੂੰ ਪਚਾ ਲੈਣ।
ਜੀ।
ਸਾਡੇ ਸਰੀਰ ਦੇ ਵਿੱਚ ਤਾਕਤ ਹੋਏਗੀ, ਆਪਾਂ ਉਹਨੂੰ ਪਚਾਉਣ ਜੋਗੇ ਹੋਵਾਂਗੇ। ਹੁਣ ਜਿਨ੍ਹਾਂ ਦੇ ਅੰਦਰ ਪਹਿਲੇ ਹੀ ਐਸਿਡ ਬਣਦਾ ਪਿਆ, ਲੀਵਰ ਫੈਟੀ ਹੈ, ਠੀਕ ਹੈ ਜੀ, ਤੇਜ਼ਾਬ ਬਣਦਾ ਪਿਆ, ਉਹ ਤੇਜ਼ਾਬ ਦੇ ਕੈਪਸੂਲ ਖਾ ਰਹੇ ਨੇ, ਤੇ ਭਸਮਾ ਅੱਗ ਦੇ ਵਿੱਚ ਆਪਾਂ ਅੱਗ ਪਾਵਾਂਗੇ, ਦੱਸੋ ਕੀ ਬਣੂਗਾ ਸਰੀਰ ਦਾ? ਇਹ ਤਾਂ ਸਰੀਰ ਖਰਾਬ ਕਰਨ ਵਾਲੀ ਗੱਲ ਹੋ ਗਈ ਨਾ ਜੀ।
ਠੀਕ ਹੈ ਜੀ, ਠੀਕ ਹੈ।
ਆਪਾਂ ਉਹਨਾਂ ਵਾਸਤੇ ਬਿਲਕੁਲ ਨਹੀਂ ਬਣਿਆ। ਹੁਣ ਸਾਨੂੰ ਪਤਾ ਹੈ ਜਿਹਦੇ ਜਿਹਦੇ ਆਪਣੇ ਲੀਵਰ ਦੇ ਵਿੱਚ ਗਰਮੀ ਹੈ, ਠੀਕ ਹੈ ਜੀ, ਜਿਗਰ ਦੇ ਵਿੱਚ ਗਰਮੀ ਹੈ, ਉਹਨੂੰ ਮੋਤੀ ਪਿਸ਼ਟੀ ਪਾਣੀ ਹੈ।
ਹੂੰ। ਜੀ।
ਜਿਹੜੀ ਭਸਮਾ ਜਿਹੜੀ ਬਾਕੀ ਸਾਡੇ ਆਪਣੇ ਨੁਸਖੇ ਹੈਗੇ, ਆਪਾਂ ਘਰੇਲੂ ਬਣਾਉਂਦੇ ਹਾਂ, ਸੱਠ ਸਾਲ ਹੋ ਗਏ ਸਾਨੂੰ ਇੱਥੇ ਕੰਮ ਕਰਦੇ, ਉਸ ਮਾਲਕ ਦੀ ਕਿਰਪਾ ਦੇ ਨਾਲ ਇੰਨੀ ਮਿਹਰ ਉਸ ਮਾਲਕ ਨੇ ਸਾਨੂੰ ਦਿੱਤੀ ਹੈ, ਇੰਨੀ ਕਿਰਪਾ ਬਖਸ਼ੀ ਸਾਡੇ ਹੱਥ 'ਚ ਬਖਸ਼ ਬਖਸ਼ੀ ਹੈ।
ਹੂੰ। ਜੀ।
ਸਾਡੇ ਬਜ਼ੁਰਗਾਂ ਦੇ ਨਾਲ ਚੱਲਦੇ ਹੋਏ ਆਪਾਂ ਦੇਖਦੇ ਹਾਂ ਸੱਠ ਸਾਲ ਤੋਂ ਸੇਵਾ ਕਰ ਰਹੇ ਹਾਂ, ਆਪਾਂ ਪੈਸੇ ਮਗਰ ਕਦੀ ਨਹੀਂ ਭੱਜੇ।
ਜੀ।
ਸਾਡੇ ਬਜ਼ੁਰਗ ਹਮੇਸ਼ਾ ਹੀ ਕਹਿੰਦੇ ਸੀ, ਮੈਂ ਹਰ ਵਾਰੀ ਇਹੀ ਕਹਿਣਾ, ਉਹ ਕਹਿੰਦੇ ਫੀਸ ਮਿਲੇ ਨਾ ਮਿਲੇ, ਅਸੀਸ ਜ਼ਰੂਰ ਮਿਲਣੀ ਚਾਹੀਦੀ ਸਾਨੂੰ।
ਜੀ। ਬਿਲਕੁਲ। ਤੇ ਦੂਸਰਾ ਜੀ, ਇਹ ਦਵਾਈ ਜਿਹੜੀ ਆਪਾਂ ਦਿੰਨੇ ਆ ਮਰਦਾਨਾ ਕਮਜ਼ੋਰੀ ਦੀ, ਇਹ ਕਿੰਨੀ ਕੁ ਉਮਰ ਤੱਕ ਠੀਕ ਹੁੰਦੇ ਆ ਜਾਂ ਖਾਧੀ ਜਾ ਸਕਦੀ ਹੈ?
ਦੇਖੋ ਜੀ, ਇਹ ਸਰ ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਪਹਿਲੀ ਗੱਲ ਤਾਂ ਦੇਖੋ ਜੀ, ਮਰਦਾਨਾ ਕਮਜ਼ੋਰੀ ਜਿਹੜੀ ਅੱਜ ਕੱਲ੍ਹ ਪਹਿਲੇ ਦੇਖਿਆ ਜਾਂਦਾ ਸੀ ਤਕਰੀਬਨ ਤੀਹ ਪੈਂਤੀ ਸਾਲ ਦੀ ਉਮਰ ਤੋਂ ਬਾਅਦ ਸਾਡੇ ਕੋਲ ਪੇਸ਼ੈਂਟ ਆਉਂਦੇ ਸੀ।
ਜੀ।
ਹੁਣ ਦੇਖਣ ਨੂੰ ਆ ਰਿਹਾ, ਤੁਹਾਨੂੰ ਮੈਂ ਪਹਿਲੇ ਵੀ ਦੱਸਿਆ, ਜਿਵੇਂ ਬਾਈ ਬਾਈ ਸਾਲ ਦੇ ਬੱਚੇ ਆ ਰਹੇ ਨੇ। ਉਹਦਾ ਮੇਨ ਕਾਰਨ ਆ ਰਿਹਾ ਸਟ੍ਰੈਸ, ਖਾਣ ਪੀਣ ਦਾ ਗਲਤ ਇਸਤੇਮਾਲ ਹੋ ਗਿਆ, ਆਪਾਂ ਕੱਚੇ ਮੋਮੋਸ ਖਾਈ ਜਾ ਰਹੇ ਹਾਂ, ਨਿਊਡਲ ਖਾਈ ਜਾ ਰਹੇ ਹਾਂ, ਬਰਗਰ ਖਾਈ ਜਾ ਰਹੇ ਹਾਂ, ਸਿਗਰਟਾਂ ਪੀ ਰਹੇ ਹਾਂ, ਤੰਬਾਕੂ ਖਾ ਰਹੇ ਹਾਂ, ਬੱਚੇ ਗਲਤ ਚੀਜ਼ਾਂ ਬਹੁਤ ਕੁਝ ਖਾ ਰਹੇ ਆ ਜੀ। ਹਰ ਬਹੁਤ ਕਾਰਨ ਹੈ ਇਹਦੇ ਕਰੋਨਿਕ ਦੇ।
ਤੁਹਾਡੇ ਕੋਲੋਂ ਮਰਦਾਨਾ ਕਮਜ਼ੋਰੀ ਦਾ ਕਹਿੰਦੇ ਸਪੈਸ਼ਲ ਆ ਕੁਛ, ਜਿਵੇਂ ਨਵੇਂ ਵਿਆਹੇ ਜੋੜੇ ਆ, ਉਹਨਾਂ ਲਈ ਤੁਹਾਡੇ ਕੋਲ ਸਪੈਸ਼ਲ ਆ, ਉਹ ਕੀ ਆ ਸਪੈਸ਼ਲ ਤੁਹਾਡੇ ਕੋਲ?
ਹਾਂਜੀ, ਜੀ ਜੀ, ਸਾਡੇ ਕੋਲ ਮਰਦਾਨਾ ਕਮਜ਼ੋਰੀ ਵਾਸਤੇ ਬਹੁਤ ਕੁਝ ਹੈਗਾ ਜੀ। ਦੇਖੋ, ਜਿਹੜੇ ਨਵੇਂ ਵਿਆਹੇ ਜੋੜੇ ਹੋ ਗਏ, ਉਹਨਾਂ ਵਾਸਤੇ ਆਪਣੇ ਕੋਲ ਸਪੈਸ਼ਲ ਹਨੀਮੂਨ ਪੈਕੇਜ ਹੈਗਾ, ਜਿਹਦੇ ਵਿੱਚ ਗੋਲਡ, ਸਿਲਵਰ ਤੇ ਆਪਣਾ ਡਾਇਮੰਡ ਪੈਕੇਜ ਹੈਗਾ ਆਪਣੇ ਕੋਲ।
ਜੀ। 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 ਜੀ।
ਉਹ ਉਹਨਾਂ ਵਾਸਤੇ ਦੇਈਦਾ ਜਿਹੜੇ ਸਮਝ ਲਓ ਨਵੇਂ ਵਿਆਹੇ ਜੋੜੇ ਕਹਿੰਦੇ ਨੇ ਕਿ ਆਪਾਂ ਇੰਜੋਇਮੈਂਟ ਵਾਸਤੇ ਜਾ ਰਹੇ, ਕਿਤੇ ਘੁੰਮਣ ਵਾਸਤੇ ਜਾ ਰਹੇ ਹਾਂ।
ਜੀ। ਜੀ। ਜੀ।
ਬਹੁਤ ਲੋਕੀ ਸਾਡੇ ਕੋਲ ਆਉਂਦੇ ਨੇ ਉਹ, ਕਿਉਂਕਿ ਅੱਜ ਕੱਲ੍ਹ ਦੇਖੋ ਖਾਣ ਪੀਣ ਉੱਦਾਂ ਦਾ, ਤਾਕਤ ਸਰੀਰਾਂ 'ਚ ਰਹੀਆਂ ਨਹੀਂ, ਤੇ ਉਹ ਕਹਿੰਦੇ ਕਿ ਸਾਨੂੰ ਕੋਈ ਇੱਦਾਂ ਦਾ ਚੀਜ਼ ਦਿਓ ਜਿਹਨਾਂ ਆਪਾਂ ਆਪਣੀ ਮੈਰਿਡ ਲਾਈਫ ਥੋੜ੍ਹੀ ਇੰਜੋਏ ਕਰ ਸਕੀਏ।
ਜੀ। ਜੀ। ਜੀ।
ਤੇ ਉਹਨਾਂ ਵਾਸਤੇ ਆਪਣੇ ਕੋਲ ਗੋਲਡ, ਸਿਲਵਰ, ਡਾਇਮੰਡ ਪੈਕੇਜ ਹੈਗਾ ਵਾ, ਹਨੀਮੂਨ ਪੈਕੇਜ ਵੀ।
ਜੀ। ਜੀ।
ਤੇ ਉਸ ਤੋਂ ਇਲਾਵਾ ਦੇਖੋ ਪਰਮਾਤਮਾ ਦੀ ਕਿਰਪਾ ਦੇ ਨਾਲ ਇੰਨੀ ਮਾਲਕ ਨੇ ਬਖਸ਼ ਬਖਸ਼ੀ ਹੈ, ਆਪਾਂ ਆਪਣੇ ਚੀਜ਼ਾਂ ਵੀ ਤਿਆਰ ਕਰੀ ਦੀਆਂ।
ਜੀ। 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 ਸੋ ਡਾਕਟਰ ਸਾਹਿਬ ਜੀ, ਤੁਹਾਡੇ ਕੋਲ ਨਾ ਸਪੈਸ਼ਲ ਹਿਆਤ ਆ, ਸਪੈਸ਼ਲ, ਉਹਦੇ ਬਹੁਤ ਜ਼ਿਆਦਾ ਚਰਚੇ ਆ, ਤੇ ਉਸ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ ਦਰਸ਼ਕਾਂ ਨੂੰ ਵੀ ਉਹ ਕਿਵੇਂ ਤੁਸੀਂ ਦਿੰਦੇ ਆ ਤੇ ਕਿਵੇਂ ਖਾਣਾ ਚਾਹੀਦਾ ਉਹ ਉਸ ਬਾਰੇ।
ਹਾਂਜੀ ਹਾਂਜੀ ਜੀ। ਤਾਂ ਜਿਹੜਾ ਆਪਣੇ ਕੋਲ ਅਲ-ਹਬੀਬੀ ਹਿਆਤ ਨੁਸਖਾ ਹੈਗਾ ਆਪਣਾ ਹੈਗਾ, ਉਹ ਬੜਾ ਹੀ ਜ਼ਬਰਦਸਤ ਫਾਰਮੂਲਾ ਹੈ।
ਜੀ। ਜੀ।
ਉਹਦੇ ਵਿੱਚ ਇੱਦਾਂ ਹੈ ਕਿ ਉਹ ਨੁਸਖਾ ਇਹ 'ਚ ਆਪਾਂ ਪਿਓਰ ਰਸ ਰਸਾਇਣ ਪਾਈ ਦੀ ਹੈ ਜੀ, ਠੀਕ ਹੈ ਜੀ।
ਜੀ। ਜੀ।
ਜਿਹਦੇ ਨਾਲ ਕੀ ਹੁੰਦਾ ਹੈ, ਦੇਖੋ ਇੱਕ ਤਾਂ ਕਮਜ਼ੋਰੀ ਹੁੰਦੀ ਹੈ, ਢਿੱਲਾਪਨ ਹੋ ਗਿਆ ਜਾਂ ਸਟੈਂਡਿੰਗ ਪ੍ਰੋਬਲਮ ਹੋ ਗਈ, ਜਾਂ ਕਈਆਂ ਨੂੰ ਕੀ ਹੁੰਦਾ ਕਿ ਵੀਰਿਆ ਪਤਲਾ ਨਿਕਲਦਾ, ਉਹ ਹਰ ਪ੍ਰੋਬਲਮ ਵਿੱਚ ਹਰ ਜੜ੍ਹ ਤੋਂ ਇਲਾਜ ਕਰਦਾ।
ਜੀ। ਜੀ।
ਜੀ।
ਚਾਹੇ ਤੁਹਾਡਾ ਛੋਟਾਪਨ ਆ ਗਿਆ ਹੋਵੇ, ਚਾਹੇ ਨਸਾਂ ਦੀ ਕਮਜ਼ੋਰੀ ਹੋਵੇ, ਚਾਹੇ ਸ਼ੁਕਰਾਣੂ ਦੀ ਕਮੀ ਕਮਜ਼ੋਰੀ ਹੋਵੇ ਜਾਂ ਸਟ੍ਰੈਸ ਨਾਲ ਕੋਈ ਕਮਜ਼ੋਰੀ ਆਈ ਹੋਵੇ, ਹਰ ਚੀਜ਼ ਦਾ ਮੈਂ ਕਹਿੰਦਾ ਬਿਹਤਰੀਨ ਇਲਾਜ ਹੈ।
ਜੀ। ਹੂੰ।
ਉਹਦੇ 'ਚ ਆਪਾਂ ਘੱਟੋ ਘੱਟ ਨਹੀਂ ਤੇ ਇੱਕੀ ਤਰ੍ਹਾਂ ਦੇ ਰਸ ਰਸਾਇਣ ਪਾਈਦੇ ਆ, ਤਾਂ ਕਿ ਉਹ ਨੁਸਖਾ ਸਿਰਫ ਸਪੈਸ਼ਲ ਅਸੀਂ ਉਹਨਾਂ ਵਾਸਤੇ ਤਿਆਰ ਕੀਤਾ ਹੈ ਜਿਨ੍ਹਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਜਿਨ੍ਹਾਂ ਨੂੰ ਅੱਠ ਅੱਠ ਸਾਲ, ਨੌ ਨੌ ਸਾਲ ਹੋ ਗਏ ਵਿਚਾਰੇ ਇੱਧਰ ਉੱਧਰ ਭੱਜ ਭੱਜ ਕੇ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਆ।
ਜੀ। ਜੀ।
ਸਾਡੇ ਕੋਲ ਇੱਦਾਂ ਦੇ ਪੇਸ਼ੈਂਟ ਆਉਂਦੇ ਨੇ ਜਿਹੜੇ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਨੇ ਤੇ ਹੁਣ ਪਰਮਾਤਮਾ ਦੀ ਕਿਰਪਾ ਨਾਲ ਉਹ ਮਾਲਕ ਦਾ ਸ਼ੁਕਰ ਮਨਾਉਂਦੇ ਨੇ ਕਿ ਸਾਡੇ ਕੋਲ ਪਹੁੰਚ ਕੇ ਉਹ ਹੁਣ ਬਿਲਕੁਲ ਤੰਦਰੁਸਤ ਨੇ ਤੇ ਅੱਛਾ ਜੀਵਨ ਬਤੀਤ ਕਰ ਰਹੇ ਨੇ, ਆਨੰਦ ਲੈ ਰਹੇ ਨੇ ਜ਼ਿੰਦਗੀ ਦਾ।
ਜੀ। ਜੀ।
ਜਿਹਨੂੰ ਆਪਾਂ
ਅੱਛਾ, ਇਹ ਹਿਆਤ ਜਿਹੜਾ ਹਰ ਉਮਰ ਦਾ ਖਾ ਸਕਦਾ ਜਾਂ ਯੰਗ ਹੀ ਖਾ ਸਕਦੇ?
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਇਹ ਹਯਾਤ ਜਿਹੜਾ ਹੈਗਾ, ਇਹ ਫਾਰਮੂਲਾ ਜਿਹੜਾ ਆਪਾਂ ਆਪਾਂ ਉਹਨੂੰ ਦੇਈਦਾ, ਇਹ ਨਹੀਂ ਕਿ ਆਪਾਂ ਸਾਰਿਆਂ ਨੂੰ ਦੇ ਦੇਣਾ।
ਜੀ। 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 ਜੀ।
ਇਹ ਤਾਂ ਆਪਾਂ ਐਂਡਲਾ ਵਾਸਤੇ ਰੱਖਿਆ ਜੀ, ਇਹ ਉਹਨਾਂ ਵਾਸਤੇ ਰੱਖਿਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਆ ਚੁੱਕੀ ਹੈ, ਜਿਨ੍ਹਾਂ ਨੂੰ ਬੀਪੀ ਨਾਲ ਜਾਂ ਡਾਇਬਟੀਜ਼ ਦੇ ਨਾਲ ਕਮਜ਼ੋਰੀ ਆ ਗਈ ਹੈ, ਜਿਹੜੇ ਨਸ਼ੇ ਜ਼ਿਆਦਾ ਕਰਦੇ ਨੇ ਉਹਨਾਂ ਕਰਕੇ ਨਸਾਂ ਵੀਕ ਹੋ ਗਈਆਂ, ਜਾਂ ਫਿਰ ਆਪਣਾ ਕੋਈ ਸਟ੍ਰੈਸ ਲੈਵਲ ਹੈ, ਸਟ੍ਰੈਸ ਦੇ ਕੋਈ ਦਿਮਾਗੀ ਟੈਨਸ਼ਨ ਹੈ ਉਹਦੇ ਕਰਕੇ ਕਮਜ਼ੋਰੀ ਆ ਗਈ, ਜਾਂ ਬਚਪਨ ਦੀ ਗਲਤੀਆਂ ਕਰਕੇ ਕਮਜ਼ੋਰੀ ਆ ਗਈ ਹੈ, ਉਹਨਾਂ ਨੂੰ ਦੇਈਦਾ ਜੀ ਆਪਣਾ ਨੁਸਖਾ।
ਜੀ। ਠੀਕ ਹੈ ਜੀ। ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇਹ ਜਿਹੜੇ ਆਪ ਤੁਸੀਂ ਦਵਾਈ ਦਿੰਦੇ ਹੋ, ਇਹ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਖਾਣੀ ਚਾਹੀਦੀ ਹੈ, ਕਿੱਥੋਂ ਤੱਕ?
ਹਾਂਜੀ। ਦੇਖੋ, ਇਹ ਦਵਾਈ ਦੀ ਗੱਲ ਆਈ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਖਾਣੀ ਚਾਹੀਦੀ।
ਜੀ।
ਦੇਖੋ, ਇਹ ਸਹੀ ਗੱਲ ਦੱਸਾਂ ਤੇ ਦੇਖੋ ਜੀ, ਇਹ ਇੱਕ ਤਰ੍ਹਾਂ ਦੀ ਜਿਵੇਂ ਇਹ ਬਿਮਾਰੀ ਹੈ, ਠੀਕ ਹੈ ਜੀ, ਇਹ ਕਮਜ਼ੋਰੀ ਹੈ, ਇਹ ਤੋਂ ਨਹੀਂ ਘਬਰਾਉਣਾ ਚਾਹੀਦਾ, ਨਹੀਂ ਸ਼ਰਮਾਉਣਾ ਵੀ ਨਹੀਂ ਚਾਹੀਦਾ।
ਜੀ। ਜੀ।
ਜੇ ਕਿਸੇ ਨੂੰ ਇਹ ਦਿੱਕਤ ਹੈਗੀ ਹੈ, ਇਹਦਾ ਸ਼ੁਰੂਆਤੀ ਹੀ ਆਪਾਂ ਨੂੰ ਇਲਾਜ ਕਰਾਉਣਾ ਚਾਹੀਦਾ।
ਜੀ। ਹੂੰ। ਜੀ।
ਜੇ ਆਪਾਂ ਸ਼ੁਰੂਆਤੀ ਇਲਾਜ ਨਹੀਂ ਕਰਾਵਾਂਗੇ, ਫਿਰ ਇਹ ਕਰੋਨਿਕ ਦਾ ਰੂਪ ਧਾਰਨ ਕਰ ਲੈਂਦੀ ਹੈ, ਫਿਰ ਇਲਾਜ ਇਹਦਾ ਬਹੁਤ ਔਖਾ ਹੋ ਜਾਂਦਾ, ਮੁਸ਼ਕਿਲ ਹੋ ਜਾਂਦਾ। ਜੇ ਸ਼ੁਰੂਆਤੀ ਦੌਰ ਹੋਵੇ, ਸਾਡੇ ਕੋਲ ਹੁਣ ਜਿਵੇਂ ਤੁਸੀਂ ਗੱਲ ਕੀਤੀ ਉਮਰ ਦੀ, ਸਾਡੇ ਕੋਲ ਹਰ ਉਮਰ ਦਾ ਪੇਸ਼ੈਂਟ ਆਉਂਦਾ ਹੈ ਜੀ।
ਠੀਕ ਹੈ। ਹੂੰ। ਜੀ।
ਸਾਡੇ ਵੀਹ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਦੇ ਪੇਸ਼ੈਂਟ ਆਉਂਦੇ ਨੇ।
ਜੀ।
ਤੇ ਮੈਂ ਤੁਹਾਨੂੰ ਕੀ ਗੱਲ ਕਰਾਂ, ਹੁਣੇ ਤੁਹਾਡੇ ਅੱਗੇ ਅੱਗੇ ਅੱਸੀ ਸਾਲ ਦੇ ਪੇਸ਼ੈਂਟ ਗਏ ਨੇ, ਮੈਂ ਕਹਿੰਦਾ ਉਹ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਸੀ, ਕੋਈ ਸ਼ਹਿਰ ਨਹੀਂ ਉਹਨਾਂ ਨੇ ਛੱਡਿਆ, ਤੇ ਪਰ ਹੁਣ ਪਰਮਾਤਮਾ ਦੀ ਇੰਨੀ ਮਿਹਰ ਨਾਲ, ਇੰਨੀਆਂ ਦੁਆਵਾਂ, ਇੰਨੀਆਂ ਬਲੈਸਿੰਗ ਦਾ, ਉਸ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਬਹੁਤ ਸ਼ੁਕਰ ਹੈ ਜੀ ਪਰਮਾਤਮਾ ਦਾ, ਬਿਲਕੁਲ ਠੀਕ ਹੋ ਗਏ ਨੇ ਤੇ ਜੀਵਨ ਦਾ ਆਨੰਦ ਲੈ ਰਹੇ ਨੇ।
ਠੀਕ ਹੈ ਜੀ। ਜੀ। ਰਿਜ਼ਲਟ ਸੌ ਪਰਸੈਂਟ?
ਮੈਂ ਕਿਹਾ ਜੀ ਸੌ ਪਰਸੈਂਟ ਰਿਜ਼ਲਟ ਤਾਂ ਹੈ ਜੇ ਤੁਸੀਂ ਸਾਡੀ ਗੱਲ ਮੰਨੋਗੇ।
ਜੀ।
ਦੇਖੋ ਜੀ, ਮੈਂ ਸਿੱਧਾ ਸਿੱਧਾ ਕਹਿਣਾ ਚਾਹ ਰਿਹਾ, ਇਹ ਖਾਲੀ ਦਵਾਈ ਨਾਲ ਤੁਸੀਂ ਠੀਕ ਹੋਣਾ।
ਜੀ।
ਸਾਡੇ ਕੋਲ ਕੋਈ ਜਾਦੂ ਮੰਤਰ ਨਹੀਂ ਹੈਗਾ ਤੁਸੀਂ ਸਾਨੂੰ ਮਾਰਿਆ ਤੇ ਤੁਸੀਂ ਠੀਕ ਹੋ ਗਏ।
ਜੀ।
ਇਹ ਤੁਸੀਂ ਨਾਲ ਨਾਲ ਪਰਹੇਜ਼ ਵੀ ਬਹੁਤ ਜ਼ਰੂਰੀ ਹੈ।
ਜੀ।
ਪਰਹੇਜ਼ ਦੇ ਵਿੱਚ ਕੀ ਹੈ, ਜੇ ਤੁਹਾਨੂੰ ਆਪਾਂ ਮਨਾ ਕਰਾਂਗੇ ਤੁਸੀਂ ਡਰਿੰਕ ਕਰਦੇ ਹੋ, ਡਰਿੰਕ ਦਾ ਥੋੜਾ ਘੱਟ ਕਰਨਾ ਪ੍ਰਯੋਗ, ਡਰਿੰਕ ਦਾ ਪ੍ਰਯੋਗ ਘੱਟ ਕਰਨਾ, ਫਾਸਟ ਫੂਡ ਜ਼ਿਆਦਾ ਖਾਂਦੇ ਹੋ, ਕੀ ਖਾਂਦੇ ਕੀ ਨਹੀਂ ਖਾਂਦੇ, ਸਾਰਾ ਕੁਝ ਤੁਹਾਨੂੰ ਦੱਸਾਂਗੇ।
ਜੀ। ਜੀ।
ਪੂਰਾ ਡਾਈਟ ਪਲਾਨ ਵੀ ਦਿੰਦੇ ਆ, ਤੁਹਾਨੂੰ ਦੱਸਦੇ ਆ।
ਹੂੰ।
ਡਾਈਟ ਦਾ ਵੀ ਤੁਸੀਂ ਧਿਆਨ ਰੱਖਣਾ, ਨਾਲ ਨਾਲ ਦਵਾਈ ਖਾਣਾ, ਫਿਰ ਤਾਂ ਬਿਲਕੁਲ ਠੀਕ ਹੋਣਾ ਹੈ ਜੀ ਤੁਸੀਂ।
ਜੀ।
ਨਾਲੇ ਸਭ ਤੋਂ ਵੱਡੀ ਪ੍ਰੋਬਲਮ ਅੱਜ ਕੱਲ੍ਹ ਪਤਾ ਕੀ ਆਉਂਦੀ ਹੈ ਜੀ, ਦੇਖੋ ਅੱਜ ਕੱਲ੍ਹ ਹਰ ਬੰਦਾ ਕਹਿੰਦਾ ਕਿ ਜਿਹੜੀ ਪ੍ਰੋਬਲਮ ਮੈਨੂੰ ਦਸ ਸਾਲ ਦੀ ਹੈਗੀ ਹੈ ਉਹ ਦਸ ਦਿਨਾਂ 'ਚ ਠੀਕ ਹੋ ਜਾਵੇ।
ਹੂੰ।
ਦੱਸੋ ਕਿੱਦਾਂ ਹੋ ਸਕਦਾ?
ਹੂੰ।
ਸਾਡੇ ਕੋਲ ਕੋਈ, ਮੈਂ ਬਾਰ-ਬਾਰ ਕਹਿਣਾ ਚਾਹ ਰਿਹਾ, ਕੋਈ ਜਾਦੂ ਮੰਤਰ ਨਹੀਂ ਹੈਗਾ। ਸਾਡੇ ਕੋਲ ਦਵਾਈ ਹੈ ਸਪੈਸ਼ਲ ਜੜੀ ਬੂਟੀਆਂ ਦੀ ਹੈ, ਖੁਦ ਆਪਾਂ ਤਿਆਰ ਕਰੀਦਾ। ਉਹਦੇ ਵਿੱਚ ਕੀ ਹੁੰਦਾ ਕਿ ਹਰ ਚੀਜ਼ ਨੂੰ ਟਾਈਮ ਚਾਹੀਦਾ, ਸਬਰ ਚਾਹੀਦਾ।
ਜੀ।
ਜੇ ਆਪਾਂ ਤੁਹਾਨੂੰ ਕਹਿ ਰਹੇ ਹਾਂ ਕਿ ਚਾਲੀ ਦਿਨ ਤੁਹਾਨੂੰ ਦਵਾਈ ਖਾਣੀ ਪੈ ਰਹੀ ਹੈ ਤੇ ਚਾਲੀ ਦਿਨ ਖਾਣੀ ਪੈਣੀ ਹੈ। ਕਈ ਪੇਸ਼ੈਂਟ ਕੀ ਕਰਦੇ ਨੇ, ਵੀਹ ਦਵਾਈ ਵੀਹ ਦਿਨ ਦਵਾਈ ਖਾਂਦੇ ਨੇ, ਉਸ ਤੋਂ ਬਾਅਦ ਥੋੜਾ ਠੀਕ ਹੋ ਗਏ, ਕਹਿੰਦੇ ਠੀਕ ਹੈ ਜੀ ਮੈਂ ਠੀਕ ਹੋ ਗਿਆ। ਨਹੀਂ, ਬਿਲਕੁਲ ਗਲਤ ਹੈ। ਜੇ ਆਪਾਂ ਤੁਹਾਨੂੰ ਕਹਿ ਰਹੇ ਹਾਂ ਕਿ ਚਾਲੀ ਦਿਨ ਖਾਣੀ ਪੈਣੀ ਹੈ ਜਾਂ ਸੱਠ ਦਿਨ ਖਾਣੀ ਪੈਣੀ ਹੈ, ਤੇ ਪਲੀਜ਼ ਮੈਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਦਵਾਈ ਉਹਨੇ ਦਿਨ ਪੂਰੇ ਖਾਓ ਤੇ ਪਰਹੇਜ਼ ਪੂਰਾ ਕਰੋ, ਤਾਂ ਤੁਸੀਂ ਬਿਲਕੁਲ ਠੀਕ ਹੋ ਸਕਦੇ ਹੋ। ਨਹੀਂ ਤੇ ਕੋਈ ਐਦਾਂ ਦੀ ਜੜੀ ਬੂਟੀ ਨਹੀਂ ਬਣੀ ਕਿ ਤੁਸੀਂ ਜੜੀ ਬੂਟੀ ਖਾਲੀ ਖਾ ਕੇ ਆਪਣੇ ਆਪ ਨੂੰ ਠੀਕ ਕਰ ਲਓ। ਨਾਲ ਮੈਂ ਬਾਰ-ਬਾਰ ਕਹਿ ਰਿਹਾ, ਡਾਈਟ ਦਾ ਵੀ ਬਹੁਤ ਵੱਡਾ ਰੋਲ ਹੈ। ਉਹ ਸਾਰਾ ਕੁਝ ਤੁਹਾਨੂੰ ਲਿਖ ਕੇ ਦੇਵਾਂਗੇ, ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ ਤੇ ਕਿਹਦਾ ਪਰਹੇਜ਼ ਕਰਨਾ।
ਸੱਠ ਦਿਨ ਤੁਹਾਡੇ ਕੋਲੋਂ ਦਵਾਈ ਖਾ ਲੈਂਦੇ ਆ, ਕੀ ਤੁਸੀਂ ਗਾਰੰਟੀ ਦਿੰਦੇ ਹੋ ਕਿ ਸੱਠ ਦਿਨ ਦੇ ਬਾਅਦ ਠੀਕ ਹੋ ਜੂ?
ਹਾਂਜੀ, ਮੈਂ ਕਿਹਾ ਜੀ ਮੈਂ ਤੁਹਾਨੂੰ ਗਰੰਟੀ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹੀਦਾ। ਦੇਖੋ ਪਰਮਾਤਮਾ, ਦੇਖੋ ਕਹਿੰਦੇ ਆ ਨਾ, ਮਿੱਟੀ ਦਾ ਤੂੰ ਬੰਦਿਆ ਮਿੱਟੀ, ਫਿਰ ਕਾਹਦੀ ਬੱਲੇ ਬੱਲੇ, ਅੱਜ ਮਿੱਟੀ ਦੇ ਉੱਤੇ ਬੰਦਿਆ, ਕੱਲ ਮਿੱਟੀ ਦੇ ਥੱਲੇ।
ਹੂੰ। ਜੀ। ਹੂੰ। ਥੱਲੇ।
ਦੇਖੋ ਜਾਣਾ ਸਭ ਨੇ ਉੱਥੇ ਹੀ ਹੈ।
ਜੀ ਜੀ।
ਆਪਾਂ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹ ਸ਼ੁਕਰ ਮਨਾਉਂਦੇ ਹਾਂ ਕਿ ਉਸ ਪਰਮਾਤਮਾ ਸਾਨੂੰ ਇੰਨੀ ਬਖਸ਼ ਦਿੱਤੀ ਹੈ ਕਿ ਜਿਹੜਾ ਬੰਦਾ ਇਹ ਪੂਰਾ ਕੋਰਸ ਪੂਰਾ ਕਰ ਲੈਂਦਾ ਤੇ ਉਹ ਬਿਲਕੁਲ ਠੀਕ ਹੋ ਜਾਂਦਾ ਹੈ ਜੀ।
ਹੂੰ। ਜਿੰਨਾ ਚਿਰ ਦਵਾਈ ਲ- ਮਰੀਜ਼ ਖਾਂਦਾ ਉਨਾ ਚਿਰ ਠੀਕ ਰਹਿੰਦਾ, ਜਦੋਂ ਦਵਾਈ ਛੱਡ ਦਿੰਦਾ ਉਸ ਤੋਂ ਬਾਅਦ ਫਿਰ ਉੱਥੇ ਆ ਜਾਂਦਾ।
ਹਾਂਜੀ ਹਾਂਜੀ ਸਰ, ਦੇਖੋ ਮੈਂ ਤੁਹਾਨੂੰ ਉਹੀ ਗੱਲ ਉੱਥੇ ਹੀ ਆ ਗਈ। ਦੇਖੋ ਮੈਂ ਤੁਹਾਨੂੰ ਉਹੀ ਕਹਿ ਰਿਹਾ ਸੀ ਕਿ ਦਵਾਈ ਖਾਣ ਦਾ ਮਤਲਬ ਇਹ ਨਹੀਂ ਕਿ ਖਾਲੀ ਦਵਾਈ ਨਹੀਂ ਤੁਹਾਨੂੰ ਠੀਕ ਕਰਨਾ।
ਹੂੰ। ਜੀ।
ਤੁਹਾਡੀ ਡਾਈਟ ਦਾ ਬਹੁਤ ਵੱਡਾ ਰੋਲ ਹੈ। ਜੇ ਤੁਸੀਂ ਪ੍ਰੋਪਰ ਡਾਈਟ ਲਓਗੇ, ਜਿੱਦਾਂ ਆਪਾਂ ਦੱਸਦੇ ਹਾਂ, ਠੀਕ ਹੈ ਜੀ, ਟਾਈਮ ਦੇ ਹਿਸਾਬ ਨਾਲ ਦਵਾਈ ਖਾਓਗੇ ਤੇ ਤੁਸੀਂ ਬਿਲਕੁਲ ਠੀਕ ਹੋ ਜਾਓਗੇ, ਇਹ ਮੈਂ ਗਰੰਟੀ ਲੈਣਾ ਜੀ।
ਜੀ। ਜੀ। ਸੋ ਵੈਦ ਸਾਹਿਬ, ਮੈਂ ਦੇਖਿਆ ਨਾ ਤੁਸੀਂ ਜਿੱਦਾਂ ਨਾ ਆਪਣੀ ਦਵਾਈ ਅੱਸੀ ਰੁਪਏ ਦੇ ਵਿੱਚ ਕਮਜ਼ੋਰੀ ਠੀਕ ਕਰਦੇ ਹੋ, ਪਰ ਮੈਂ ਦੇਖਿਆ ਕਿ ਲੱਖਾਂ ਰੁਪਈਆ ਲਾ ਕੇ ਲੋਕੀ ਠੀਕ ਨਹੀਂ ਹੁੰਦੇ ਤੇ ਤੁਸੀਂ ਅੱਸੀ ਰੁਪਏ ਦੇ ਵਿੱਚ ਹੀ ਠੀਕ ਕਰ ਦਿੰਦੇ ਹੋ ਕਮਜ਼ੋਰੀ।
ਹਾਂਜੀ ਹਾਂਜੀ <laughs> ਹਾਂਜੀ ਹਾਂਜੀ ਬਿਲਕੁਲ ਸਹੀ ਸੁਣਿਆ ਜੀ ਤੁਸੀਂ।
ਹੂੰ। ਜੀ।
ਆਪਾਂ ਸਿਰਫ ਅੱਸੀ ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ ਦਵਾਈ ਦੇਈਦੀ ਹੈ।
ਜੀ।
ਚਾਲੀ ਦਿਨ ਦਾ ਸਾਡਾ ਕੋਰਸ ਹੁੰਦਾ, ਜਦ ਕਿ ਕਈ ਪੇਸ਼ੈਂਟ ਆਉਂਦੇ ਨੇ ਸਾਡੇ ਕੋਲ ਜਿਨ੍ਹਾਂ ਦੀ ਸ਼ੁਰੂਆਤੀ ਪ੍ਰੋਬਲਮ ਹੁੰਦੀ ਹੈ, ਆਪਾਂ ਉਹਨਾਂ ਨੂੰ ਇਹ ਨਹੀਂ ਕਿ ਆਂਦੇ ਹਜ਼ਾਰਾਂ ਰੁਪਏ ਦੱਸ ਦਿੰਦੇ ਹੈ।
ਜੀ। ਜੀ। ਜੀ।
ਨਾਲੇ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ, ਆਪਾਂ ਪੂਰੀ ਹਿਸਟਰੀ ਲਈਦੀ ਹੈ ਜਿਨ੍ਹਾਂ ਦੀ ਸ਼ੁਰੂਆਤੀ ਪ੍ਰੋਬਲਮ ਹੁੰਦੀ ਹੈ।
ਜੀ।
ਤੇ ਮੈਂ ਬੜੇ ਸਾਰੇ ਪੇਸ਼ੈਂਟ, ਹਜ਼ਾਰਾਂ ਬੰਦੇ ਠੀਕ ਕਰ ਚੁੱਕਾ ਸਿਰਫ ਅੱਸੀ ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ।
ਜੀ।
ਸਿਰਫ ਚਾਲੀ ਦਿਨ ਦਾ ਕੋਰਸ ਹੁੰਦਾ ਹੈ ਜੀ, ਚਾਲੀ ਦਿਨ ਖਾਓ ਤੇ ਆਨੰਦ ਲਓ ਜ਼ਿੰਦਗੀ ਦਾ।
ਹੂੰ।
ਹਾਂ, ਪਰ ਪਰਹੇਜ਼ ਜ਼ਰੂਰ ਕਰਨਾ ਹੈ ਜ਼ਿੰਦਗੀ।
ਦਰਸ਼ਕਾਂ ਨੂੰ ਜਾਂਦੇ ਜਾਂਦੇ ਦੱਸ ਦਿਓ ਕਿ ਤੁਸੀਂ ਕਿੱਥੇ ਹੋ ਇਸ ਟਾਈਮ ਤੇ ਆਪਣਾ ਐਡਰੈਸ ਕੀ ਆ ਸਰ।
ਹਾਂਜੀ ਹਾਂਜੀ, ਆਪਾਂ ਲੁਧਿਆਣੇ ਮੇਨ ਸਮਰਾਲਾ ਚੌਕ ਤੋਂ ਉਤਰਦੇ ਹਾਂ ਜਦੋਂ ਜੀ, ਉਹਦੇ ਨੇੜੇ ਨੀਲੇ ਝੰਡੇ ਵਾਲਾ ਗੁਰਦੁਆਰਾ ਹੈ, ਮੇਨ ਹਰਗੋਬਿੰਦ ਰੋਡ ਦੇ ਉੱਤੇ ਸਾਡਾ ਸੈਂਟਰ ਹੈਗਾ ਜੀ, Suryavanshi Ayurvedic Center. ਆਪਾਂ ਹਮੇਸ਼ਾ ਤੁਹਾਡੀ ਸੇਵਾ ਵਾਸਤੇ ਇੱਥੇ ਬੈਠੇ ਹਾਂ ਜੀ। ਜਦੋਂ ਮਰਜ਼ੀ ਆਓ, ਸਾਡੇ ਨਾਲ ਬੈਠੋ, ਸਾਡੇ ਨਾਲ ਗੱਲਬਾਤ ਕਰੋ, ਚਾਹੇ ਅੱਧਾ ਘੰਟਾ ਲੱਗੇ ਚਾਹੇ ਘੰਟਾ ਲੱਗੇ, ਆਪਾਂ ਖੁਦ ਮਿਲਦੇ ਹਾਂ ਹਰ ਪੇਸ਼ੈਂਟ ਨੂੰ। ਤੇ ਇੱਥੇ ਆ ਕੇ ਸਾਨੂੰ ਮਿਲੋ, ਹਰ ਪ੍ਰੋਬਲਮ ਦਾ ਹੱਲ ਸਾਡੇ ਕੋਲ ਹੈਗਾ। ਉਸ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਬਿਲਕੁਲ ਠੀਕ ਹੋ ਜਾਓਗੇ। ਧੰਨਵਾਦ ਜੀ।
ਸੋ ਦਰਸ਼ਕੋ, ਵੈਦ ਸਾਹਿਬ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਆ। ਸੋ ਸਾਰਾ ਐਡਰੈਸ ਤੁਹਾਨੂੰ ਡਾ- ਵੈਦ ਸਾਹਿਬ ਨੇ ਦੱਸ ਦਿੱਤਾ ਵਾ। ਸੋ ਫੋਨ ਕਰਕੇ ਇਹਨਾਂ ਨਾਲ ਗੱਲਬਾਤ ਕਰਕੇ ਪਹੁੰਚੋ ਇੱਥੇ। Thank you ਜੀ ਸਭ ਦਾ, ਧੰਨਵਾਦ।